ਆਪਾਂ ਨੂੰ ਉਹ ਚੌਂਕ 'ਚੋਂ ਮਿਲਣੀ ਆ ਹੁਣ ਬੱਸ।
ਚਲੋ।
2 ਕਿਲੋਮੀਟਰ ਆਪਾਂ ਪੈਦਲ ਜਾਣਾ।
ਮੈਥ।
ਕਿੰਨਾ ਕੰਪਲੀਟ ਕਰਾ ਸਾਰਾ?
ਤਿੰਨ ਹੀ ਚੈਪਟਰ ਸੀਗੇ, ਬਸ ਉਹੀ ਕਰਾਤੇ ਸਾਰੇ।
ਹਾਂ, ਹੋ ਗਿਆ ਕੰਪਲੀਟ। ਚਲ ਆਪਾਂ ਬੱਸ ਫੜਨੀ ਆ, ਇੱਥੋਂ ਬੱਸ ਤੇ ਆਇਆ ਅੱਜ ਮੈਂ ਲੈਣ ਤੈਨੂੰ। ਮੈਂ ਕਿਹਾ ਬੱਸ ਤੇ ਵੀ ਆਈਏ ਕਦੇ।
ਬਸ।
5000 ਦਾ ਐਸਟੀਮੇਟ ਦੱਸਿਆ ਬਾਈ ਜੀ ਨੇ, ਦੋਨੇ ਸ਼ੌਕਰ ਪਲੱਸ ਲੇਬਰ ਹੋ ਜੂਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਸੈਟਰਡੇ ਆ ਦਿਨ, ਤੇ ਮੈਂ ਚੱਲਿਆ ਸੀਗਾ ਗੁਰਮੇਹਰ ਲੈਣ ਤੇ ਗੱਡੀ ਦਾ ਥੋੜ੍ਹਾ ਜਿਹਾ ਕੰਮ ਕਰਾਉਣਾ। ਗੱਡੀ ਦੇ ਨਾ ਸ਼ੌਕਰ ਦੀ ਪ੍ਰੋਬਲਮ ਆ ਗਈ, ਥੋੜ੍ਹਾ ਪਿਛਲਾ ਸ਼ੌਕਰ ਲੀਕ ਕਰ ਗਿਆ ਰੀਅਰ ਰਾਈਟ ਸਾਈਡ ਦਾ, ਤੇ ਉਹਦੇ ਕਰਕੇ ਸ਼ੌਕਰ ਦੇਖਦਾ ਮੈਂ ਸੈੱਟ ਪਵਾ ਲੂੰਗਾ ਜੇ ਦੂਜੀ ਥੋੜ੍ਹੀ ਪ੍ਰੋਬਲਮ ਹੋਈ। ਕਈ ਵਾਰ ਕੀ ਹੁੰਦਾ ਫਿਰ ਇੱਕ ਨਵਾਂ ਹੋ ਜਾਏ, ਦੂਜਾ ਥੋੜ੍ਹਾ ਪੁਰਾਣਾ ਹੋਵੇ ਤਾਂ ਹੋ ਸਕਦਾ ਪ੍ਰੋਬਲਮ ਆਉਂਦੀ ਹੋਵੇ। ਮੈਂ ਪੁੱਛ ਲੂੰਗਾ ਉਹਨਾਂ ਤੋਂ, ਜੇ ਉਹ ਕਹਿਣਗੇ ਦੋਨੇ ਪਵਾ ਤਾਂ ਦੋਨੇ ਪਵਾ ਲਾਂਗੇ, ਨਹੀਂ ਇੱਕੋ ਹੀ ਸ਼ੌਕਰ ਪਵਾ ਲਾਂਗੇ। ਬਾਕੀ ਗੁਰਮੇਹਰ ਦੀ ਅੱਜ ਐਕਸਟਰਾ ਕਲਾਸ ਸੀਗੀ ਤੇ ਉਹਨੂੰ ਲੈ ਕੇ ਆਉਂਗਾ ਸਕੂਲ ਤੋਂ ਮੈਂ, ਛੁੱਟੀ ਹੋਣ ਵਾਲੀ ਆ ਉਹਨੂੰ। ਹੁਣ ਮੈਂ ਨਿਕਲਦਾ ਘਰੋਂ। ਹਾਂਜੀ, ਘਰੋਂ ਚੱਲ ਪਿਆ ਮੈਂ। ਕੈਮਰਾ ਲਾਤਾ ਡੈਸ਼ਬੋਰਡ ਤੇ। 15 ਕੁ ਮਿੰਟ ਦੀ ਵਾਟ ਆ। ਪਹਿਲਾਂ ਮੈਂ ਗੁਰਮੇਹਰ ਨੂੰ ਲਊਂਗਾ ਕਿਉਂਕਿ ਉਹਨੂੰ ਛੁੱਟੀ 5-7 ਮਿੰਟ ਤੱਕ ਹੋਣ ਵਾਲੀ ਆ। ਉਸ ਤੋਂ ਬਾਅਦ ਜਾਊਂਗਾ ਸਰਵਿਸ ਸੈਂਟਰ ਮੈਂ ਮਾਰੂਤੀ ਵਾਲਿਆਂ ਦੇ, ਕਿਉਂਕਿ ਮੈਂ ਕੱਲ੍ਹ ਪਤਾ ਕਰ ਲਿਆ ਸੀਗਾ ਉਹਨਾਂ ਦਾ ਲੰਚ ਬ੍ਰੇਕ ਹੁੰਦਾ 1 ਤੋਂ 1:30 ਵਜੇ ਤੱਕ, ਤੇ 1:30 ਵੱਜਣੀ ਵਾਲਾ ਹੁਣ। ਉਸ ਤੋਂ ਬਾਅਦ ਹੀ ਉੱਥੇ ਜਾਊਂਗਾ ਮੈਂ। ਕੋਸ਼ਿਸ਼ ਕਰੂੰਗਾ ਵੀ ਛੇਤੀ ਤੋਂ ਛੇਤੀ ਕੰਮ ਹੋ ਜਾਏ, ਛੇਤੀ ਵਿਹਲੇ ਹੋ ਕੇ ਆ ਜਾਈਏ, ਕਿਉਂਕਿ ਕੱਲ੍ਹ ਫਿਰ ਅਸੀਂ ਸੰਗਰੂਰ ਵੀ ਜਾਣਾ। ਹਵਾ ਹਵਾ ਚੈੱਕ ਕਰਾ ਲਿਆਉਂਗਾ ਅੱਜ ਹੀ, ਤੇ ਡੀਜ਼ਲ ਵਗੈਰਾ ਪਵਾ ਲਿਆਉਂਗਾ ਗੱਡੀ 'ਚ। ਹਾਂਜੀ, ਸਕੂਲ ਪਹੁੰਚ ਗਿਆ ਸੀਗਾ ਮੈਂ, ਲੈ ਕੇ ਆਉਣਾ ਗੁਰਮੇਹਰ ਨੂੰ ਜਾ ਕੇ ਹੁਣ। ਹਾਂਜੀ, 2:20 ਤੱਕ ਆ ਕਲਾਸ ਉਹਦੀ, ਮਤਲਬ ਹਲੇ ਆਲਮੋਸਟ ਅੱਧਾ ਘੰਟਾ ਪਿਆ, ਤੇ ਅੱਧੇ ਘੰਟੇ ਤੱਕ ਮੈਂ ਦੁਬਾਰਾ ਦੇਖੂੰਗਾ। ਵੈਸੇ ਮੈਂ ਜਾ ਕੇ ਆਉਣਾ ਪਹਿਲਾਂ ਵਰਕਸ਼ਾਪ, ਕਿਉਂਕਿ ਨੇੜੇ ਹੀ ਆ ਉਹ, 200 ਮੀਟਰ ਤੇ ਹੀ ਆ, ਇੱਥੋਂ ਜ਼ਿਆਦਾ ਦੂਰ ਨਹੀਂ ਹੈਗੀ, ਪਿੱਛੇ ਹੀ ਸੀਗੇ ਰਸਤੇ 'ਚ ਹੀ ਆਉਂਦੀ ਆ। ਤੇ ਵਰਕਸ਼ਾਪ ਜਾ ਕੇ ਆਉਣਾ, ਉੱਥੇ ਜਾ ਕੇ ਇਹਦੀ ਐਂਟਰੀ ਵਗੈਰਾ ਕਰਾਉਣਾ, ਦੇਖਦਾ ਕੀ ਕਹਿੰਦੇ ਆ, ਜਾਂ ਮੈਂ ਪੈਦਲ ਲੈ ਜਾਊਂਗਾ ਆ ਕੇ, ਕਿਉਂਕਿ ਦੂਰ ਹੈ ਨਹੀਂ ਜ਼ਿਆਦਾ। ਕੋਈ ਹਰਜ ਤਾਂ ਨਹੀਂ ਹੈਂ?
ਨਹੀਂ ਨਹੀਂ, ਬਣਾਓ।
5000 ਦਾ ਐਸਟੀਮੇਟ ਦੱਸਿਆ ਬਾਈ ਜੀ ਨੇ, ਦੋਨੇ ਸ਼ੌਕਰ ਪਲੱਸ ਲੇਬਰ ਹੋ ਜੂਗੀ। ਤੇ ਇੱਕ ਵੀਲ ਬੈਲੈਂਸਿੰਗ ਕਰਾਉਣੀ ਸੀਗੀ ਜੀ ਮੈਂ।
ਬੈਲੈਂਸਿੰਗ ਦਾ 1000 ਕੁ ਰੁਪਏ ਦਾ ਖਰਚਾ ਬਣ ਜਾਣਾ।
ਕਿ ਨਹੀਂ?
800 ਰੁਪਏ ਵੀਲ ਬੈਲੈਂਸਿੰਗ ਅਲਾਈਨਮੈਂਟ ਦਾ, ਲੋਹੇ ਤੇ 200 1000 ਕੁ ਰੁਪਈਆ ਖਰਚਾ ਹੋਊਗਾ ਇਹਦਾ।
ਹਾਂਜੀ, ਗੱਡੀ ਮੈਂ ਲਾ ਆਇਆ ਸੀਗਾ, ਹੁਣ ਚੱਲਿਆ ਗੁਰਮੇਹਰ ਲੈਣ ਸਕੂਲ ਤੋਂ, ਕਿਉਂਕਿ ਜ਼ਿਆਦਾ ਦੂਰ ਨਹੀਂ ਹੈਗਾ ਸਕੂਲ। 2:10 ਹੋ ਗਏ, 2:20 ਤੇ ਛੁੱਟੀ ਹੋਣੀ ਆ, 5 ਕੁ ਮਿੰਟ ਲੱਗਣੇ ਇੱਥੋਂ ਮੈਨੂੰ, ਤੇ ਜਾ ਕੇ ਉਹਨੂੰ ਪੈਦਲ ਹੀ ਲੈ ਆਉਂਗਾ। ਫਿਰ ਇਹਨੇ ਚਲੋ ਗੱਡੀ ਦਾ ਵੀ ਕੰਮ ਨੰਬਰ ਆ ਜਾਊਗਾ, ਕੰਮ ਹੋ ਜਾਊ, ਘੰਟਾ ਸਵਾ ਘੰਟਾ ਕਹਿੰਦੇ ਸੀ ਲੱਗੂਗਾ।
ਤੇ ਉਦੋਂ ਬਾਅਦ ਗੱਡੀ ਲੈ ਕੇ ਫਿਰ ਘਰ ਨੂੰ ਨਿਕਲ ਜਾਂਗੇ ਆਪਾਂ। ਕੀ ਪੜ੍ਹਾਇਆ ਫਿਰ ਅੱਜ ਕਲਾਸ 'ਚ?
ਮੈਥ।
ਕਿੰਨਾ ਕੰਪਲੀਟ ਕਰਾਇਆ ਸਾਰਾ?
ਤਿੰਨ ਹੀ ਚੈਪਟਰ ਸੀਗੇ ਬਸ, ਉਹੀ ਕਰਾਤੇ ਸਾਰੇ।
ਹਾਂ, ਹੋ ਗਿਆ ਕੰਪਲੀਟ। ਚਲ ਆਪਾਂ ਬੱਸ ਫੜਨੀ ਆ, ਇੱਥੋਂ ਬੱਸ ਤੇ ਆਇਆ ਅੱਜ ਮੈਂ ਲੈਣ ਤੈਨੂੰ। ਮੈਂ ਕਿਹਾ ਬੱਸ ਤੇ ਵੀ ਆਈਏ ਕਦੇ।
ਅੱਛਾ।
ਠੀਕ ਹੈ, ਆਪਾਂ ਨੂੰ ਉਹ ਚੌਂਕ 'ਚੋਂ ਮਿਲਣੀ ਆ ਹੁਣ ਬੱਸ, 2 ਕਿਲੋਮੀਟਰ ਆਪਾਂ ਪੈਦਲ ਜਾਣਾ।
ਜੀ ਜੀ। ਚਲੋ।
ਠੀਕ ਹੈ, ਕਿਹੜਾ ਚੌਂਕ ਆ ਭਲਾ ਉਹ?
ਕੋਈ ਨਹੀਂ। ਡੋਮੀਨੋਜ਼ ਰਮਨੀਕ ਚੌਕ।
ਰਮਨੀਕ ਚੌਂਕ, ਹਾਂ, ਉੱਥੋਂ ਆਪਾਂ ਨੇ ਲੈਣੀ ਆ ਬੱਸ। ਠੀਕ ਆ।
ਜੀ।
ਇਮੀਗ੍ਰੇਸ਼ਨ ਵਾਲਾ ਹੋਰ ਖੁੱਲ ਗਿਆ ਇੱਕ, ਪਹਿਲਾਂ ਘਾਟ ਸੀ ਕਹਿੰਦੇ ਪੰਜਾਬ 'ਚ ਇਮੀਗ੍ਰੇਸ਼ਨ ਵਾਲਿਆਂ ਦੀ। ਹਾਂਜੀ, ਪਹੁੰਚ ਗਏ ਵਾਪਸ ਅਸੀਂ ਦੋਨੇ ਜਾਣੇ, ਥੱਕ ਗਏ ਪਰ ਇੰਨੇ ਜੀ ਹੈ। ਬੱਸ ਹੋ ਗਈ?
ਨਹੀਂ ਨਹੀਂ।
ਹਾਂ, ਆਪਾਂ ਸਰਵਿਸ ਸੈਂਟਰ ਪਹੁੰਚ ਗਏ। ਬੈਠ ਕੇ ਆ ਕੇ ਹੈਂ, ਘੰਟਾ ਡੇਢ ਘੰਟਾ ਲੱਗੂ ਹਲੇ ਕਹਿੰਦੇ ਸੀਗੇ, ਜਦੋਂ ਐਂਟਰੀ ਕਰਾਈ ਸੀਗੀ। ਹਲੇ ਨੰਬਰ ਆਇਆ ਨਹੀਂ, ਗੱਡੀ ਬਾਹਰ ਹੀ ਖੜੀ ਆ ਸਾਡੀ, ਵੇਟਿੰਗ 'ਚ ਹੀ ਆ ਹਲੇ। ਗੱਡੀ ਟੰਗਣ ਲੱਗਿਆ ਜੀ ਉੱਤੇ ਆ ਲਿਫਟ ਤੇ, ਸ਼ੌਕਰ ਕੱਢਣ ਲੱਗਿਆ ਜੀ ਹੁਣ। ਹਾਂਜੀ, ਡਿੱਗੀ ਵਾਲੇ ਸ਼ੌਕਰ ਵੀ ਪਵਾ ਰਹੇ ਸੀਗੇ, ਲੂਜ਼ ਸੀਗੇ ਇਹ, ਬਹੁਤ ਜ਼ਿਆਦਾ ਡਿੱਗ ਜਾਂਦੀ ਸੀਗੀ ਇਹ। ਇਹਨਾਂ ਦਾ ਵੀ 1000 ਰੁਪਏ ਦਾ ਖਰਚਾ ਆ ਜਾਣਾ ਦੋਨਾਂ ਦਾ। ਮਿਹਰ ਸੌਂ ਗਿਆ। ਇਹ ਵੀ ਸੈੱਟ 'ਚ ਹੀ ਆਉਂਦਾ ਇਹ? ਨਹੀਂ, ਉਹ ਦੂਜੇ ਸ਼ੌਕਰ ਸੈੱਟ 'ਚ ਆਉਂਦੇ ਆ ਉੱਪਰ ਵਾਲੇ, ਕਿ ਕੱਲਾ ਕੱਲਾ ਹੀ ਮਿਲ ਜਾਂਦਾ?
ਮੈਚ ਕਰ ਰਿਹਾ ਬਾਈ ਇਹ।
ਅੱਛਾ। ਹਾਂਜੀ, ਹੋ ਗਿਆ ਸੀਗਾ ਕੰਮ ਤੇ ਚੱਲੇ ਹੁਣ ਗੇਟ ਪਾਸ ਦੇ ਕੇ ਇੱਧਰ ਬਾਬਾ ਜੀ ਨੂੰ। ਆ ਲਓ ਜੀ। ਓਕੇ ਜੀ, ਓਕੇ ਜੀ, ਓਕੇ। ਬੈਲਟ ਲਾ ਲਾ। ਹਾਂਜੀ, ਡੀਜ਼ਲ ਪਾਉਣ ਲੱਗ ਗਈ ਗੱਡੀ 'ਚ। ਮੈਂ ਕਿਹਾ ਅੱਜ ਹੀ ਪਵਾ ਲਈਏ ਫਿਰ, ਕੱਲ੍ਹ ਸੰਗਰੂਰ ਨੂੰ ਜਾਣਾ ਤੇ ਫਿਰ ਵੀ ਪਾਉਣਾ ਹੀ ਪੈਣਾ। ਅੱਜ ਟਾਈਮ ਹੈਗਾ ਵਧੀਆ ਸਾਡੇ ਕੋਲੇ, ਹੈਂ। ਜਾ ਕੇ ਗੱਡੀ ਤਾਂ ਖੈਰ ਉਦਣ ਹੀ ਧੋ ਲਈ ਸੀ, 2-3 ਦਿਨ ਪਹਿਲਾਂ ਹੀ ਵਾਸ਼ ਤਾਂ ਹੋਈ ਹੋਈ ਹੈ ਗੱਡੀ। ਸ਼ੌਕਰਾਂ ਦੀ ਸੀਗੀ ਪ੍ਰੋਬਲਮ, ਉਹ ਵੀ ਦੂਰ ਹੋ ਗਈ। ਤੇ ਸਰਵਿਸ ਹੁਣ ਸੋਚਿਆ ਵੀ ਇੱਥੋਂ ਅਥਰਾਈਜ਼ ਡੀਲਰ ਤੋਂ, ਕੰਪਨੀ ਤੋਂ ਹੀ ਕਰਾਇਆ ਕਰਾਂਗੇ, ਕਿਉਂਕਿ ਬਾਹਰ ਵੀ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਜੇ ਕਰਾਉਂਦੇ ਆ, 1000 1500 ਦਾ ਮਸਾਂ, ਉਹ ਵੀ ਮਸਾਂ ਫਰਕ ਪੈਂਦਾ, ਤੇ ਕੁਆਲਿਟੀ ਦਾ ਬਹੁਤ ਜ਼ਿਆਦਾ ਫਰਕ ਆ। ਕਿਉਂਕਿ ਚਾਬੀਆਂ ਪਾਉਂਦੇ ਅੱਧੇ ਘਸੇ, ਤੁਹਾਨੂੰ ਪਤਾ ਹੀ ਆ, ਤੇ ਜਗਾੜੂ ਜਿਹਾ ਕੰਮ ਹੁੰਦੇ ਨੇ। ਕਈ ਵਾਰੀ ਤਾਂ ਮੈਂ ਨਟ ਖੋਲ੍ਹਦੇ ਦੇਖਿਆ ਵੀ ਐਂ ਜੁਗਾੜ ਜਿਹੇ ਨਾਲ ਹੀ ਖੋਲ੍ਹਦੇ ਆ ਨਟਾਂ ਨੂੰ। ਤੇ ਇਹਨਾਂ ਕੋਲੇ ਸਾਰਾ ਮਸ਼ੀਨੀ ਕੰਮ ਹੁੰਦਾ ਸਾਰਾ, ਟੂਲ ਵਧੀਆ ਨੇ ਇਹਨਾਂ ਕੋਲੇ, ਲਿਫਟ ਲੁਫਟ ਤੇ ਚੱਕ ਕੇ ਪ੍ਰੋਪਰ ਐ ਗੱਡੀ ਵਧੀਆ ਥੱਲੋਂ ਹੋ ਜਾਂਦਾ ਕੰਮ ਸਾਰਾ, ਨਾਲੇ ਚੈੱਕ ਚੁੱਕ ਕਰ ਦਿੰਦੇ ਨੇ, ਉਹ ਤਾਂ ਜਿੰਨਾ ਕੰਮ ਕਹਿੰਦਾ ਉਨਾ ਕਰ ਦੇਣਾ, ਐਕਸਟਰਾ ਕੁਝ ਨਹੀਂ ਦੱਸਣਾ ਹੈਗਾ ਉਹਨਾਂ ਨੇ। ਲਓ ਜੀ, ਵਾਪਸ ਆ ਗਏ, RCF ਪਹੁੰਚ ਗਏ, ਬਾਹਰੋਂ ਐਂਟਰੀ ਕਰਨ ਲੱਗੇ ਆ। ਤੇ ਇੱਕ ਹੋਰ ਤੁਹਾਨੂੰ ਦਿਖਾਉਣਾ ਜੀ, ਐਂਟਰੈਂਸ ਦਾ ਵਿਊ ਬੜਾ ਚੇਂਜ ਹੋ ਗਿਆ ਹੁਣ ਇੱਥੇ, ਬਹੁਤ ਹੀ ਵਧੀਆ, ਮਤਲਬ ਕਿ ਡਿਵਾਈਡਰ ਲਾਤਾ ਤੇ ਪਲੱਸ ਫੁੱਲ ਬੂਟੇ ਲਾਤੇ ਆ। ਦੇਖੋ, ਬਹੁਤ ਵਧੀਆ ਬਣਾਤਾ ਹੁਣ ਇੱਧਰੋਂ। ਆ ਦੇਖੋ, ਇੱਧਰ ਕੰਧ ਕੁੰਧ ਵਧੀਆ ਕਰਤੀ, ਇੱਧਰ ਗ੍ਰਿਲ ਲਾਤੀ, ਸਾਹਮਣੇ ਬੂਟੇ ਲਾਤੇ, ਦੇਖੋ ਕੰਧ ਦੇ ਉੱਤੇ। ਬਹੁਤ ਵਧੀਆ ਬਣ ਗਈ ਐਂਟਰੈਂਸ ਹੁਣ। ਅੰਡਰ ਬ੍ਰਿਜ ਵਾਲੀ ਸਾਈਡ ਆਏ ਆ ਅਸੀਂ। ਲਓ ਜੀ, ਘਰੇ ਪਹੁੰਚ ਗਏ। ਉਧਰ ਬੈਠਾ ਕੀ ਕਰ ਰਿਹਾ? ਰੋਟੀ ਖਾ ਲਈ ਟਾਈਮ ਤੇ? ਵਧੀਆ ਰੱਜ ਕੇ ਖਾਧੀ ਆ ਕਿ ਟਾਈਮ ਪਾਸ ਕੀਤਾ? ਬਲਜਿੰਦਰ ਸੁੱਤੀ ਪਈ ਹੈਗੀ। ਗੁਰਮੇਹਰ ਆ ਕੇ ਰੋਟੀ ਖਾਣ ਲੱਗਾ, ਮਾਂ ਵੀ ਚੱਲਾ ਟਿਊਸ਼ਨ ਤੇ, ਇਹਦੀ 4:30 ਵਜੇ ਟਿਊਸ਼ਨ ਆ, 25 ਹੋ ਗਏ। ਕਿੰਨੇ ਵਜੇ ਤੱਕ ਆ ਟਿਊਸ਼ਨ ਤੇਰੀ? ਦਹੀਂ ਖਤਮ ਕਰਤਾ?
5 ਵਜੇ।
ਖਤਮ ਕਰਕੇ ਜਾ ਇਹ। ਕਿੰਨੇ ਵਜੇ ਤੇਰੀ ਟਿਊਸ਼ਨ?
ਇੱਕ ਮਿੰਟ। ਇਹਨਾਂ ਦੀ ਉਹ ਡੇਢ ਘੰਟਾ ਉੱਥੇ 6 ਵਜੇ ਤੇ ਮੇਰੀ ਓਨੇ ਵਜੇ ਹੀ ਆ।
6 ਵਜੇ?
ਇਹਨਾਂ ਦੀ ਅੱਧਾ ਘੰਟਾ ਜ਼ਿਆਦਾ ਬਸ।
ਠੀਕ ਆ। ਤੁਸੀਂ ਕੀ ਪੀਣ ਲੱਗ ਗਏ? ਦੁੱਧ ਪੀ ਰਹੇ ਹੋ? ਇੱਕ ਟਾਈਮ ਪੀਣਾ ਹੁੰਦਾ ਹੈ। ਮੈਂ ਵੀ ਛੇਤੀ ਕਰ, ਟਾਈਮ ਹੋ ਗਿਆ ਤੇ ਟਿਊਸ਼ਨ ਦਾ।
Dash dash
ਉਹ ਬੈਠਾ ਪੜ੍ਹੀ ਜਾਂਦਾ, ਉਹ ਗੋਡੇ ਤੇ ਪਰਨਾ ਬੰਨ੍ਹੀ ਜਾਂਦਾ, ਸਿਰ ਤੇ ਬੰਨ੍ਹ ਲਾ।
ਮੈਂ ਦੇਖ ਰਹੀ ਹਾਂ ਕਿਹੋ ਜਿਹਾ ਬੰਨਿਆ ਜਾਊਗਾ ਗੋਲ ਪਰਨਾ।
ਬਲਜਿੰਦਰ ਕੱਲ੍ਹ ਦੀ ਤਿਆਰੀ ਕਰੀ ਜਾਂਦੀ ਹੈਗੀ, ਕੱਪੜੇ ਕੁਪੜੇ ਪ੍ਰੈਸ ਕਰਦੀ ਹੈਗੀ ਸਵੇਰ ਵਾਸਤੇ।
dash spilled in the bulb of thermometer.
ਤੇ ਬਸ ਫਿਰ ਹੁਣ ਛੇਤੀ ਸੌਂ ਜਾਵਾਂਗੇ ਅੱਜ ਅਸੀਂ, ਕਿਉਂਕਿ ਸਵੇਰੇ ਅਰਲੀ ਨਿਕਲਣਾ।
Dash is spilled in the bulb of thermometer.
ਕੋਸ਼ਿਸ਼ ਕਰਾਂਗੇ ਵੀ 6, 6:30 ਨਿਕਲ ਜਾਈਏ ਅਸੀਂ ਘਰੋਂ।
Temperature.